ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਦੁਬਾਰੇ ਕਰ, ਦੁਬਾਰੇ ਫਿਰ ਦਿਖਾਈਏ ਵੀਡੀਓ, ਵਲੌਗ 'ਚ ਦਿਖਾਊਂਗਾ ਫਿਰ ਮੈਂ, ਠੀਕ ਆ? ਸਾਡਾ ਬੰਦਾ ਇੱਧਰ ਲੱਗਿਆ ਵਾ ਜਿੰਮ ਕਰਨ। ਹੁਣ ਤੁਹਾਨੂੰ ਦਿਖਾਉਂਦੇ ਇਹਨਾਂ ਦੇ ਕਰਤੱਬ। ਓ ਬਰਾਵੀਸਿਮੋ, ਇਹ ਹੈ ਜੋਬਨ ਬਾਈ, ਜਿੰਮ ਕਰਨ ਵਾਲਾ ਮੁੰਡਾ। ਆਹ ਚੱਲ ਬਸ ਕਰ, ਹੋਰ ਨਾ ਕਰੀਂ ਹੁਣ। ਹਾਂ, ਅੱਛਾ। ਇਹ ਨਾ ਵਿੱਚ ਵਿੱਚ ਇਹੋ ਜਿਹੀ ਛੁਰਲੀ ਛੱਡਦਾ, ਕਈ ਵਾਰ ਬੰਦਾ ਸੋਚਣ ਨੂੰ ਮਜਬੂਰ ਹੋ ਜਾਂਦਾ। ਗੱਲਾਂ ਪਤਾ ਨਹੀਂ ਕਿੱਥੋਂ ਕੱਢਦਾ ਇੰਨੀਆਂ ਇਹ। ਚੱਲੀਏ ਫਿਰ ਪਾਰਕ 'ਚ ਨੂੰ। ਕਈ ਦਿਨ ਹੋ ਗਏ ਸੀ ਯਾਰ, ਇਹਨਾਂ ਨੂੰ ਪਾਰਕ ਨਹੀਂ ਸੀ ਲਿਆ ਹੋਇਆ। ਪਹਿਲਾਂ ਗਏ ਸੀ ਉੱਧਰ ਸਵਿਟਜ਼ਰਲੈਂਡ, ਹੁਣ ਉੱਧਰੋਂ ਆਏ ਆ। ਮੈਂ ਕਿਹਾ ਚੱਲ ਹੁਣ ਬੱਚਿਆਂ ਨਾਲ ਟਾਈਮ ਸਪੈਂਡ ਕਰੀਏ ਮਾੜਾ ਸਵਾਰ ਕੇ, ਇਹਨਾਂ ਨੂੰ ਖਿਲਾ ਕੇ ਲਈਏ, ਫੇਰ ਜਾਂਦੇ ਘਰੇ। ਕਿਆ ਬਣਾਉਣੀ ਆ? ਕਸਤੇਲੋ। ਬੱਲੇ। ਸਿਰ 'ਚ ਨਾ ਪਾ ਦੀਂ ਉਹਦੇ, ਥੱਲੇ ਰੱਖ। ਚਲੋ ਹੁਣ ਬਸ ਇੰਨਾ ਵੀ ਨਾ ਲਿਬੜੋ ਰੇਤੇ 'ਚ, ਜੇ ਤੁਹਾਨੂੰ ਖੁੱਲ੍ਹੀ ਛੂਟ ਦੇਤੀ। ਟੁੱਟੇ ਛਿੱਤਰ ਵਾਂਗ ਆਹੀ ਵਧੀਆ ਨੇ ਹੁਣ ਤੁਸੀਂ। ਪਾਣੀ ਅਜੇ ਹੁਣ ਤਾਂ ਆਇਆ, ਪਾਣੀ ਪੀਣਾ, ਚੱਲ ਟੂਟੀ ਪਰ ਪੀਣੇ ਗਾਹਾਂ ਜਾ ਫਿਰ। ਮੈਂ ਪਹਾੜਾਂ ਤੇ ਜਾਂਦਾ ਰਹਿੰਦਾ ਨਾ, ਮੇਰੇ ਨਿਆਣਿਆਂ ਨੂੰ ਵੀ ਸ਼ੌਂਕ ਪੈ ਗਿਆ ਪਹਾੜਾਂ ਦਾ। ਚਲੋ, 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 ਚੜ੍ਹ ਜਾਓ ਪਹਾੜ ਹੁਣ। ਪੈਰ ਨਾਲ, ਪੈਰ ਨਾਲ ਪੁੱਤ, ਪੈਰ ਨਾਲ। ਪੈਰ ਨਾਲ ਮਾਰ ਜ਼ੋਰ ਨਾਲ। ਤੇ ਮੈਂ ਮਾਰਦਾ, ਚੱਲ, ਚੱਲ, ਚੱਲ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਪਾਣੀ ਪੀਣਾ, ਟੂਟੀ ਤੇ ਚੱਲ ਫਿਰ, ਉੱਥੇ ਚੱਲ। ਹੋਰ ਦੀਦੀ ਜਾਂਦੇ ਨੇ ਉੱਧਰ ਨੂੰ। ਰਸਮ, ਪਹਿਲਾਂ ਹੱਥ ਧੋ ਕੇ ਪੁੱਤ ਪਾਣੀ ਪੀ ਲਓ, ਉਹਦੇ ਬਾਅਦ ਖੇਲਦੇ ਆ ਫਿਰ। ਧੁੱਪਾਂ ਕਰਕੇ ਨਾ ਹੁਣ ਘਾਹ ਵੀ ਖਤਮ ਜਿਹਾ ਹੋਣ ਲੱਗ ਗਿਆ, ਕਿਉਂਕਿ ਮੀਂਹ ਨਹੀਂ ਪੈਂਦੇ ਹੁਣ। ਜਦੋਂ ਮੀਂਹ ਪੈਣਾ ਫਿਰ ਇਹਨੇ ਹਰਾ ਭਰਾ ਜਿਹਾ ਹੋਣਾ। ਇਹਨਾਂ ਪਾਣੀ ਪੂਣੀ ਵੀ ਨਹੀਂ ਲਾਇਆ ਐਤਕੀਂ ਤਾਂ, ਨਹੀਂ ਤਾਂ ਅੱਗੇ ਤਾਂ ਪਾਣੀ ਪੂਣੀ ਲਾ ਦੇਣੇ ਜਦੋਂ ਆਹ ਖਤਮ ਜਿਹਾ ਹੋਣ ਲੱਗਦਾ ਘਾਹ। ਧੁੱਪਾਂ 'ਚ ਖੇਲ ਖੇਲ ਕੇ ਦੇਖ ਲੈ ਤੂੰ ਤਾਂ ਚਿਹਰੇ ਕਿੱਥੇ ਡੋਲੇ ਤਾਂ ਦਾ। ਉਹ ਹਾਂ ਬਾਈ, ਜੋਬਨ ਦੇ ਕੱਪੜੇ ਖਰਾਬ ਕਰਤੇ ਸਾਰੇ। ਮੈਂ ਪਿਲਾ ਦੇਣਾ, ਮੈਂ ਪਿਲਾ ਦੇਣਾ, ਰਹਿਣ ਦੇ ਨਾ।
ਹੋਰ ਗਿੱਲੇ ਕਰ ਦੇਣਾ ਫਿਰ ਵੀ ਮੈਂ।
ਚੱਲ ਚੱਲ, ਨਹਾ ਲਾ ਤੂੰ ਆਪਣਾ, ਪਾਣੀ ਪੀ ਲੈ। ਪਾਣੀ ਘੱਟ ਪੀਣੇ, ਨਹਾਉਂਦੇ ਜ਼ਿਆਦਾ ਤੁਸੀਂ।
ਆਹ ਵੇਖੋ, ਇੱਧਰ ਪਾਪਾ ਜੋਬਨ ਨੂੰ ਪਾਣੀ ਪਿਲਾਉਂਦੇ ਆ। ਆਹ ਵੇਖੋ, ਆਹ ਵੇਖੋ।
ਹੋਰ?
ਆਹ ਵੇਖੋ। ਇੱਧਰ ਪਾਪਾ ਹੈ ਤੇ ਇੱਧਰ ਜੋਬਨ ਆ। ਕਰ ਦੇਵਾਂ ਬੰਦ ਪਾਪਾ?
ਕਰ ਦੇ। ਕਿੰਨਾ ਰੌਲਾ ਪਾਉਣ ਲੱਗਿਆ ਵਾ ਇਹ। ਚਾਓ ਬਿੰਗ, ਬਿੰਗ ਕਿੱਥੇ ਦੇ ਤੈਨੂੰ ਉਰੇ? ਲੈ।
ਮਸਤ ਜਿਹਾ ਪਿਆ ਪੂਰਾ ਹੁਣ। ਅੱਜ ਕਈ ਦਿਨਾਂ ਬਾਅਦ ਪਾਰਕ ਆਇਆ ਨਾ, ਤਾਂ ਕਰਕੇ।
ਬੋਲੋ ਵਿੱਚ।
ਕਿਆ ਬੋਲਾਂ? ਚੱਲ ਤੂੰ ਦੇ ਆਪਣੇ ਝੂਟੇ। ਉਹ ਬਸ, ਬਸ, ਬਸ। ਬਾਹਲੇ ਨਾ ਗਾਣੇ ਜੇ ਗਾਈ ਜਾ। ਹੌਲੀ, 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 ਬਾਹਲੀ ਫੁਕਰੀ ਚ ਨਾ ਹੋ। Tu sei zitto. Io sono grande.
Sì, tutti giù.
ਓ। ਹਾਂ? ਹੱਥ ਵੀ ਛੱਡ ਸਕਦਾ ਤੂੰ, ਐਡਾ ਵੱਡਾ ਹੋ ਗਿਆ ਤੂੰ। ਇਹ ਆ ਬੈਠ ਗਿਆ ਰਸਮਾ। ਚੱਲ, ਚੱਲ, ਚੱਲ। ਇਹ ਓ ਪਹੁੰਚ ਗਿਆ ਜੀ ਸਿਰੇ। ਚੱਲ ਆ ਜਾ ਹੁਣ, ਉਤਰਿਆ। ਚਿੜੀਆਂ ਦੇ ਘਰ ਦੇਖ ਰਹੇ ਆ ਹੁਣ ਇਹ। ਔਰ ਇੱਕ ਬਣਾਏ ਵੇ ਰਸਮ। ਚਿੜੀਆਂ ਹੁਣ ਗਈਆਂ ਹੋਈਆਂ ਪੁੱਤ।
ਕੀੜੇ ਤੇਰੇ ਘਰ ਤੋੜ ਦੇਣਾ ਬਹੁਤ ਮਸਤ।
ਨਾ ਪੁੱਤ, ਇਹ ਨਹੀਂ ਕਰੀਦਾ ਹੁੰਦਾ। ਕਿਸੇ ਦਾ ਘਰ ਥੋੜ੍ਹਾ ਤੋੜੀਦਾ ਹੁੰਦਾ। ਹੋਰ ਉਧਰ ਵੀ ਲੱਗੇ ਹੋਏ ਆ। ਆ ਦਿਖਾਵਾਂ।
ਉਹ ਦੇਖੋ, ਉਹਨਾਂ ਨੇ ਰੱਖਿਆ ਹੋਇਆ ਏ।
ਹਾਂ, ਉਹਨਾਂ ਨੇ ਵੀ ਰੱਖੀਆਂ ਵੀ ਚਿੜੀਆਂ। ਆ ਦੇਖ, ਆ ਨਵਾਂ ਬਣਾ ਕੇ ਆ ਕੋਈ।
ਪਾਪਾ, ਵਿੱਚ ਚਿੜੀਆਂ ਤਾਂ ਵੜਦੀਆਂ ਨੇ।
ਉਹ ਵੜਦੇ ਯਾਰ, ਬੋਲਦੇ ਸੁਣਦੀ ਨਹੀਂ ਤੈਨੂੰ? ਆ ਦੇਖ, ਹੁਣ ਦਰਖਤਾਂ ਨੂੰ ਫਿਰਦੀਆਂ।
ਉਹ ਤਾਂ ਉਹਨਾਂ ਦੇ ਘਰ।
ਪੁੱਤ, ਮੀਂਹ ਮੂੰਹ ਜਾ ਕੇ ਬੈਠਦੀਆਂ ਹੁੰਦੀਆਂ, ਜਾਂ ਮੀਂਹ ਪੈਂਦਾ ਜਾਂ ਕੁਛ ਹੁੰਦਾ।
ਪਰ ਉਹ ਤਾਂ ਉਹਨਾਂ ਦੇ ਘਰ 'ਚ ਬੈਠੀਆਂ ਆ, ਉਹ ਦੇਖੋ।
ਨਾ ਨਾ, ਉਰੇ ਵੀ ਬੈਠਦੀਆਂ, ਦੇਖ, ਬਿੱਠਾਂ ਹੋਈਆਂ ਵੀ, ਉਹ ਦੇਖ।
ਨਹੀਂ, ਉਹ ਦੇਖੋ ਪਾਪਾ।
ਉਹਨਾਂ ਨੇ ਤਾਂ ਰੱਖੀਆਂ ਹੋਈਆਂ ਪੁੱਤ। ਆ ਜਾ। ਲੋ ਵੀ ਹੁਣ ਪਹੁੰਚੇ ਆਪਾਂ ਘਰ। ਪਾਰਕ 'ਚ ਨਾ ਦਮ ਟੁੱਟ ਗਿਆ। ਪਹਿਲਾਂ ਗਿਆ ਮੈਂ ਐਕਸਰਸਾਈਜ਼ ਕਰਨ, ਸਵੇਰੇ ਸੈਰ ਕਰਨ। ਉਹਦੇ ਬਾਅਦ ਨਿਆਣੇ ਨੇ ਰੌਲਾ ਪਾ ਲਿਆ, ਫਿਰ ਨਿਆਣੇ ਨੂੰ ਲੈ ਗਿਆ ਹੁਣ। ਉਹ 4-5 ਘੰਟੇ ਹੋ ਗਏ ਇੱਧਰ ਘੁੰਮਦੇ ਨੂੰ। ਹੁਣ ਖਾਂਦੇ ਰੋਟੀ ਪਾਣੀ, ਦੇਖਦੇ ਕਿਆ ਬਣਿਆ। ਲੋ ਵੀ ਅੱਜ ਬਣੀਆਂ ਸਾਡੇ ਘਰੇ ਭਿੰਡੀਆਂ ਤੇ ਨਾਲ ਮਾੜੀ ਜਿਹੀ ਆਂਡਿਆਂ ਦੀ ਭੁਰਜੀ ਆ ਤੇ ਲੱਸੀ। ਓਏ, ਤੂੰ ਟਿਕ ਜਾ, ਟਿਕ ਜਾ ਰਸਮ, ਬੱਸ ਕਰ ਇੰਨੀ, ਥੋੜ੍ਹੀ ਖਾ ਲੈ ਪੁੱਤ, ਮੈਨੂੰ ਪਾ ਦੇ ਇੱਧਰ ਥੋੜ੍ਹੀ ਜਿਹੀ। ਲੱਗ ਗਿਆ ਆਪਣੇ ਕੰਮਾਂ ਪਰ।
ਮੈਂ ਖੇਡ ਰਿਹਾ ਮੈਂ।
ਖੇਡਦਾ ਏ ਤੂੰ, ਕਿਆ ਖੇਡਦਾ ਹੈਂ?
ਇਹਨੂੰ ਜ਼ਿਆਦਾ veloce football ਖੇਡਣੀ ਆਉਂਦੀ ਹੈ।
ਹੈਂ, ਫੁੱਟਬਾਲ ਖੇਡਣੀ ਆਉਂਦੀ ਇਹਨੂੰ?
ਇਹਨੂੰ ਜ਼ਿਆਦਾ veloce football ਖੇਡਣੀ ਆਉਂਦੀ ਹੈ, ਦੇਖੋ।
ਓਕੇ, ਠੀਕ ਹੈ।
ਦੇਖੋ ਪਾਪਾ।
ਲਿਆ ਦਿਖਾ। ਚਲੋ ਬਸ ਠੀਕ ਹੈ, ਰੌਲਾ ਨਾ ਪਾਏ ਨਾ। ਪਤਾ ਨਹੀਂ ਤੁਹਾਡੇ ਢਿੱਡ ਵਿੱਚ ਕਿਆ ਲੱਗਿਆ ਵਾ, ਕਿਆ ਨਹੀਂ ਹੈ ਜਿਹਾ। ਅਜੇ ਹੁਣ ਤੁਹਾਨੂੰ ਰੋਟੀ ਖਿਲਾਈ ਘੰਟਾ ਪਹਿਲਾਂ, ਹੁਣ ਪਤਾ ਤੇ ਚੱਕ ਲਿਆ ਕਿਸੇ ਨੇ, ਕੁਛ ਚੱਕ ਲਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਾ ਨਹੀਂ ਕਿੱਦਾਂ ਇੰਨਾ ਖਾਈ ਜਾਂਦੇ ਆ ਇਹ। ਕੋਈ ਨਹੀਂ, ਕੋਈ ਨਹੀਂ, ਡੋਲ ਨਾ ਦਈਂ ਆ, ਡੋਲ ਨਾ ਦੇ। ਲੈ ਰੋ ਪਏ ਹੁਣ। ਹੋਰ ਪਾ ਲਈ, ਹੋਰ ਪਾ ਲਈ, ਹੋਰ ਪਾ ਲਈ, ਹੋਰ ਪਾ ਲਈ। ਉਹ ਵਲੌਗ ਚ ਆ ਜਾਣਾ ਤੇਰਾ ਰੋਂਦਾ ਮੂੰਹ, ਚੁੱਪ ਕਰ ਜਾ। ਉਹ ਪਾਉਂਗਾ, ਪਾਊਂ। ਮੂੰਹ ਵਿੱਚੇ ਮਿਚ ਲਿਆ। ਪਾ ਦੇਣਾ, ਪਾ ਦੇਣਾ, ਹੋਰ ਪਾ ਦੇਣਾ, ਪਾ ਦੇਣਾ ਨੋ। ਚੱਲ ਬਹਿ ਜਾ ਪੁੱਤ, ਪਾ ਕੇ ਦੇ ਦੇ, ਹੋਰ ਖਾ ਲਈ, ਬਥੇਰੇ ਪਏ ਉਧਰ। ਹਾਂ, ਗੱਤ ਚੱਲਦੀ ਓਏ, ਗੱਤ ਬੇਟੀ। ਹਾਂਜੀ ਸਟੂਡੈਂਟ ਜੀ, ਕੀ ਕਰਦੇ ਹੋ? ਖੇਡਦੇ ਆ। ਉਹ ਲਿਆ ਦਿਖਾਓ, ਦਿਖਾਓ, ਕਿਆ ਦਿਖਾਉਣਾ ਲਿਆ? ਕਿਆ ਬਣਿਆ ਹੋਇਆ ਇਹ? ਆ ਪਿਆ ਪਿੱਛੇ, ਆ ਪਿਆ ਇੱਧਰ। ਨੋ ਮਾ, ਚਲੋ, ਚਲੋ। ਹੁਣ ਕਰ ਦਵਾਂ ਇਕੱਠਾ ਇਹਨੂੰ, ਬਸ। ਖੇਡਣਾ ਅੱਜ ਹੋਰ? ਗਵਾ ਲਈਆਂ, ਜਿਹੜਾ ਮਰਜ਼ੀ ਲੈ ਲਓ। ਚੱਲ ਜੋਬਨ, ਉਹ ਲਿਖ ਕੇ ਦਿਖਾ। ਚੱਲ ਲਿਖ ਦੇ, ਪਰ ਲਿਖ ਕੇ ਦਿਖਾ ਕੁਛ। ਜ਼ੀਰੋ ਲਿਖ ਕੇ ਦਿਖਾਈਂ, ਜ਼ੀਰੋ। ਜ਼ੀਰੋ ਲਿਖ ਕੇ ਦਿਖਾ, ਜ਼ੀਰੋ। ਚੱਲ ਜ਼ੀਰੋ ਲਿਖ ਕੇ ਦਿਖਾ। ਜ਼ੀਰੋ ਲਿਖ ਕੇ ਦਿਖਾ। ਬਸ, ਚੱਲ ਫਿਰ ਕਰੋ ਬੰਦ ਫਿਰ। ਚੱਲ ਲਿਖ ਕੇ ਦਿਖਾ ਜ਼ੀਰੋ। ਕੋਈ ਨਾ, ਇਹ ਗੱਲ ਆ ਲੈ ਲੈ, ਫੜ ਲੈ। ਆ ਦੇਖ, ਆ ਗਿਆ, ਆ ਗਿਆ। ਇਹ ਆ ਲਿਖਤੀ ਹੈ ਨਾ, ਆ ਬਣਾਤੀ, ਜ਼ੀਰੋ ਬਣਾ ਦੇ ਹੁਣ, ਜ਼ੀਰੋ ਐਦਾਂ। ਹਾਂ, ਗੋਲ ਗੋਲ ਜੀ। ਜ਼ੀਰੋ ਪਿਓ, ਜ਼ੀਰੋ ਪਿਓ ਕਿਆ? ਜ਼ੀਰੋ ਪਿਓ ਜ਼ੀਰੋ ਕਿੰਨਾ ਬਣਿਆ? ਜ਼ੀਰੋ ਪਿਓ ਜ਼ੀਰੋ ਜ਼ੀਰੋ। ਚੱਲ, ਚੱਲ ਲਿਖ ਲੈ। ਆਹ ਤਾਂ ਇਕੱਠੇ ਕਰ ਦੋ। ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਬਾਈ ਇਹਨਾਂ ਦੇ ਖੇਡਾਂ ਹੀ ਇਕੱਠੇ ਕਰੀਦੀਆਂ ਬਸ। ਆਹ ਹਜੇ ਪਹਿਲਾਂ ਮਿੰਟ ਪਹਿਲਾਂ ਇਕੱਠੀਆਂ ਕਰੀਆਂ, ਫੇਰ ਖਿੰਡਾਤੀਆਂ। ਆਹੀ ਕੰਮ ਚੱਲੀ ਜਾਂਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਦੋ ਤਿੰਨ ਆਹ ਪਈਆਂ, ਉਹ ਪਈਆਂ। ਹਾਂ,
ਤੁਸੀਂ ਬਾਹਰ ਨਿਕਲ ਗਏ।
ਉਹ ਬਾਹਰ ਨਿਕਲ ਗਿਆ ਬਾਹਰ, ਮੈਂ ਨਿਕਲ ਗਿਆ, ਨਿਕਲ ਗਿਆ ਬਾਹਰ। ਚੱਲ ਆ ਜਾ, ਆ ਜਾ, ਮੈਂ ਨਿਕਲ ਗਿਆ। ਜੋਬਨ ਥੱਲੇ ਆਓ, ਦੇਖੋ ਕਿਆ ਕਰਦਾ ਬਾਈ। ਇਹਦਾ ਇੰਨਾ ਡਰ ਲੱਗਿਆ ਰਹਿੰਦਾ ਸਾਨੂੰ ਨਾ, ਪੁੱਛੋ ਮਤ। ਇਹ ਇੰਨੀਆਂ ਸ਼ਰਾਰਤਾਂ ਕਰਦਾ ਹੁਣ ਨਾਲੇ। ਓ ਯੇ, ਕਿਆ ਬਣ ਰਿਹਾ ਅੰਦਰ?
ਮੈਗੀ। ਅੱਜ ਬੱਚਿਆਂ ਨੂੰ ਮੈਗੀ ਖਿਲਾਉਣੀ ਭਾਈ। Maggi, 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 Maggi. ਕਿਆ? ਲੱਸੀ ਪੀਣੀ ਤਾਂ ਰਾਤ ਨੂੰ ਲੱਸੀ ਪੀਣੀ ਆ।
ਹੁਣ ਨਾਲੇ ਪਾਣੀ ਚੱਲੂਏ।
ਹੈਂ? ਥੱਲੇ ਉਤਰਿਆ ਹੁਣ, ਬੱਸ ਕਰ ਹੁਣ, ਨਹੀਂ ਵਿੱਚ ਚਪੇੜ ਵੀ ਲੱਗ ਜਾਂਦੀ ਹੈ। ਲੋ ਜੀ, ਸ਼ਾਮ ਦੇ ਵੱਜ ਚੁੱਕੇ ਨੇ ਤਕਰੀਬਨ 8। ਬਸ ਹੁਣ ਦਿਨ ਛੋਟੇ ਹੋਣ ਲੱਗ ਗਏ। ਅੱਗੇ ਤਾਂ 10 ਵਜੇ ਤੱਕ ਦਿਨ ਖੜਾ ਰਹਿੰਦਾ ਸੀ, ਹੁਣ ਜਾਣੀ ਕਿ 8, 8:30 ਹਨੇਰਾ ਹੋ ਜਾਂਦਾ, 8:30 ਵਜੇ। ਤੁਸੀਂ ਪ੍ਰਭੂ ਨੇ ਤਾਂ ਖਾ ਲਈ ਮੈਗੀ? ਜੇ ਤੈਨੂੰ ਆਹੀ ਰੋਟੀ ਪਾ ਦੇਵੇ ਨਾ, ਖੰਡਾਇਆ ਪਿਆ ਹੁੰਦਾ। ਹੁਣ ਦੇ ਨਾ ਇੱਕ ਮਾੜੀ ਜਿਹੀ ਵੀ ਨਹੀਂ ਛੱਡੀ ਵੀ ਹੈਗੀ। ਹੁਣ ਹੱਥਾਂ ਨਾਲ ਚੱਕ ਚੱਕ ਵੀ ਖਾਂਦੀ ਆ। ਹਾਂ, ਤੈਨੂੰ ਨਹੀਂ ਸਵਾਦ ਲੱਗੀ? ਇੱਕਣਾ ਦੱਸ ਦੂਰਾ ਤੀਰਾ ਹੋਇਆ ਪਿਆ। ਹਾਏ ਹਾਏ, ਕੰਡੇ ਆ ਗਏ। ਲੋ ਜੀ, ਹੁਣ ਅਸੀਂ ਚੱਲੇ ਆ ਬੱਚਿਆਂ ਨੂੰ ਲੈ ਕੇ ਓਰਾਟੋਰੀਓ। ਹੁਣ ਅਸੀਂ ਇੱਥੇ ਮਸਤੀ ਕਰਕੇ ਆਉਣੀ, ਖੇਡਣਾ ਕੁੱਦਣਾ, ਘਰੇ ਹਲਤਾ ਕਰੀ ਜਾਂਦੇ ਬੈਠੇ ਨਹੀਂ ਇਹ। ਲੋ ਜੀ, ਫੌਜਾਂ ਹੋ ਗਿਆ ਰੈਡੀ ਜਾਣ ਨੂੰ। ਮੂਹਰੇ ਦੇਖ ਕੇ ਮੋੜ ਆ, ਧਿਆਨ ਨਾਲ। ਨਿਆਣੇ ਬਾਹਰ ਆ ਕੇ ਪੂਰਾ ਖੁੱਲ੍ਹ ਜਾਂਦੇ ਇੱਕ ਵਾਰ ਤਾਂ। ਵੱਖਰਾ ਹੀ ਚਾਅ ਹੁੰਦਾ ਇਹਨਾਂ ਨੂੰ, ਕਿਉਂਕਿ ਇੰਡੀਆ ਵਰਗੇ ਵਿਹੜੇ ਤਾਂ ਹੈ ਨਹੀਂ ਉਰੇ। ਬਸ ਬਾਹਰ ਨਿਕਲਣਾ ਉਦੋਂ ਹੀ ਖੇਡਣ ਨੂੰ ਮਿਲਦਾ। ਆਜੋ ਆਜੋ, ਚਲੋ। ਹਾਂ ਹਾਂ, ਚੱਲ ਚੱਲ, ਦੇਖ ਲਿਆ, ਦੇਖ ਲਿਆ। ਚਲੋ ਚਲੋ ਚਲੋ। 9 ਵੱਜ ਗਏ, ਟਨ ਟਨ ਹੋਣ ਲੱਗ ਗਈ 9 ਵਜੇ ਦੀ। ਚਲੋ ਪੁੱਤ ਤੁਸੀਂ। ਲੋ ਬਈ, ਹੁਣ ਪਹੁੰਚ ਗਏ ਆਪਾਂ ਓਰਾਟੋਰੀਓ ਬੱਚਿਆਂ ਨੂੰ ਲੈ ਕੇ। ਤੇ ਹੁਣ ਓਰਾਟੋਰੀਓ ਇਹਨਾਂ ਨੂੰ 2 ਮਿੰਟ ਝੂਟੇ ਦਵਾ ਕੇ ਫਿਰ ਚੱਲਦੇ ਆ ਘਰ ਵਾਪਸ। ਸਭ ਲੋਕ ਛੁੱਟੀਆਂ ਕਰਕੇ ਨਿਕਲੇ ਹੋਏ ਬਾਹਰ। ਦੇਖ ਦੇਖ, ਉਹ ਪਿਆਨੋ। ਲੋ ਜੀ, ਇੱਕ ਅਮੀਕਾ ਹੋਰ ਆ ਗਈ ਇਹਨਾਂ ਦੀ।
ਮੇਰੀ ਅਮੀਕਾ।
ਕਿਆ ਨਾਮ ਹੈ ਇਹਦਾ?
ਇਹਦਾ ਨਾਮ ਸੋਫੀਆ।
ਸੋਫੀਆ। ਚਲੋ ਆ ਜਾਓ। ਸਾਨੂੰ ਲੱਗਦਾ ਬਾਈ ਓਰਾਟੋਰੀਓ ਬੰਦ ਆ, ਕਿਉਂਕਿ ਪਰਲਾ ਗੇਟ ਵੀ ਬੰਦ ਆ। ਬੰਦ ਆ, ਬੰਦ ਆ ਪੁੱਤ, ਲੌਕ ਆ। ਆਹ ਲਿਖਿਆ ਵਾ ਵੀ ਇਹਨਾਂ ਨੇ, 25 ਅਗਸਤ ਤੱਕ ਬੰਦ ਆ ਪੁੱਤ। ਹਾਂ, 25 ਅਗਸਤ ਤੱਕ ਬੰਦ ਆ। ਆ ਜਾਓ। ਬੱਚਿਆਂ ਦਾ ਦਿਲ ਜਿਹਾ ਟੁੱਟ ਗਿਆ, ਦੇਖ ਨਹੀਂ ਹੁੰਦਾ ਯਾਰ ਕਈ ਵਾਰ। ਹੁਣ ਓਰਾਟੋਰੀਓ ਬੰਦ ਆ। ਚਲ ਉੱਧਰ ਘੁਮਾ ਲੈਂਦੇ ਇਹਨਾਂ ਨੂੰ ਥੋੜ੍ਹਾ ਜਿਹਾ।
Parco Lucchetto?
ਆ ਪਾਰਕ ਨੂੰ ਕਿਤੋਂ ਨੋ, tutto buio là। ਉੱਥੇ ਹਨੇਰਾ ਪਿਆ ਪੁੱਤ। ਉਰੇ ਘੁੰਮ ਲਓ, ਪਿਆਸੇ 'ਚ ਘੁੰਮਦੇ ਆ, ਆਜੋ। ਪਿਆਸੇ ਚੱਲਦੇ ਆ, ਆਜੋ। ਆਹੋ। ਪਾਰਕ ਬੰਦ ਆ ਹੁਣ।
ਪਿਆਸੇ ਚੱਲਦੇ ਹੁਣ, ਪਰ ਹਨੇਰਾ ਹੋ ਗਿਆ ਪੁੱਤ, ਮੰਨੀ ਦਾ ਹੁੰਦਾ। ਉੱਧਰ ਨਹੀਂ ਹੁਣ ਜਾ ਹੋਣਾ ਕਿਤੇ ਵੀ। ਜਿੰਨੇ ਨੂੰ ਉੱਥੇ ਪਹੁੰਚ ਰਹੇ ਤਾਂ ਹੋਰ ਹਨੇਰਾ ਹੋ ਜਾਣਾ ਜ਼ਿਆਦਾ। ਤਿੰਨਾਂ ਦੀ ਫੋਟੋ ਖਿੱਚਣ ਲੱਗੀ ਹੈ। Uno, due, tre. ਓਰਾਤੋਰੀਓ 'ਚ ਨਹੀਂ ਮਿਲਿਆ ਖੇਲਣ ਨੂੰ, ਹੁਣ ਇੱਥੇ ਲੱਗੇ ਹੋਏ ਆ ਪਿਆਸੇ 'ਚ। ਰਸਮ, ਪਿੱਛੇ ਰਹੋ ਪੁੱਤ, ਹੁਣ ਕੱਪੜੇ ਨਾ ਗਿੱਲੇ ਕਰ ਲਿਓ ਆਪਣੇ ਰਾਤ ਨੂੰ। ਜੋਬਨ, ਤੂੰ ਵੀ ਇੱਧਰ ਆ ਜਾ ਹੁਣ।
ਦਰਾਈ ਵਾਲਾ ਪਾਣੀ ਆ।
ਹਾਂ।
ਦਰਾਈ ਵਾਲਾ ਪਾਣੀ ਹੈ।
ਕਾਹਦੇ ਵਾਲਾ?
ਦਰਾਈ ਵਾਲਾ ਪਾਣੀ ਹੈ।
ਹਾਂ।
ਇਹ ਹੱਥ ਤੋਂ ਪਾਰ ਕਰ ਦੇ ਨਾ। ਹੱਥ ਨਹੀਂ ਤਾਂ।
ਆਪਣੇ ਯਾਰ ਉਰੇ ਫਰਕ ਬਹੁਤ ਆ Swiss ਨਾਲੋਂ। Swiss 'ਚ ਹੈਗਾ ਟੈਂਪਰੇਚਰ ਇਹ ਟਾਈਮ ਹੋ ਜਾਂਦਾ 21-22 ਡਿਗਰੀ ਦਾ, ਤੇ ਆਪਣੇ ਹੈਗਾ ਉਰੇ 30 ਡਿਗਰੀ, 32 ਡਿਗਰੀ ਦਾ। ਹੁਣ ਥੋੜ੍ਹੀ ਜਿਹੀ ਗਰਮੀ ਮਹਿਸੂਸ ਹੁੰਦੀ ਉੱਥੋਂ ਆ ਕੇ ਹੁਣ। ਬਾਕੀ ਹੁਣ ਨਿਆਣੇ ਯਾਰ ਘਰ ਨਿਕਲਣ ਦਾ ਨਾਂ ਨਹੀਂ ਲੈਂਦੇ। ਘਰ ਨੂੰ ਜਾਣਾ ਹੁਣ, ਸੌਂ ਜਾ ਕੇ।
Ancora 10 minuti, 10.
5. 5 ਮਿੰਟ ਖੇਲੋ, ਬਾਅਦ ਚੱਲੀਏ ਫਿਰ ਆਪਾਂ। ਹਨੇਰਾ ਹੋ ਗਿਆ ਪੁੱਤ ਬਹੁਤ ਹੁਣ। ਜੋਬਨ ਚੰਦ ਨੂੰ ਦੇਖਿਆ, ਚੰਦ ਨੂੰ ਕਹਿੰਦਾ ਕਿਆ ਹੋ ਗਿਆ, ਚੰਦ ਪੂਰਾ ਹੋ ਗਿਆ। ਅੱਗੇ ਦੇਖਦਾ ਨਾ ਕਈ ਵਾਰ ਅੱਧਾ ਹੁੰਦਾ, ਕਹਿੰਦਾ ਚੰਦ ਨੂੰ ਕਿਆ ਹੋ ਗਿਆ, ਚੰਦ ਪੂਰਾ ਗੋਲ ਆ। ਹਾਂ, ਬਰਾਵੋ, ਏਦਾਂ ਆਲੇ ਦੁਆਲੇ ਦੇਖ ਕੇ ਫੇਰ ਪਾਰ ਕਰੇ ਕਰਨੀ ਆ। ਓਕੇ। ਹਾਂ, ਹਾਂ, ਮੈਂ ਦੱਸਤਾ ਪੁੱਤ, ਕੋਈ ਨਹੀਂ। ਚੱਲ ਹੁਣ ਜਾਣਾ ਨਹੀਂ ਘਰ ਨੂੰ, ਪਿੱਛੇ ਨੂੰ ਪੈਰ ਜੇ ਮੁੜੀ ਜਾਣਾ। ਹਾਂ, ਚੱਲ ਚੱਲ, ਮੂਹਰੇ ਦੇਖ ਕੇ। ਨੂੰ ਅੱਜ ਸਵੇਰ ਦਾ ਘੁਮਾ ਰਿਹਾ ਤੁਹਾਨੂੰ। ਤੁਸੀਂ ਦੇਖ ਲਓ ਹੁਣ ਤੱਕ ਤੁਹਾਡੇ ਉਹ ਰੱਜੇ ਨਹੀਂ ਤੁਸੀਂ, ਕਹਿਣ ਦਾ ਮਤਲਬ ਇਹ ਹੈ। ਹਾਂ, ਭੱਜ ਲੈ, ਭੱਜ ਲੈ ਹੁਣ। ਪਹਿਲਾਂ ਤੁਹਾਨੂੰ ਪਾਰਕ ਲੈ ਗਿਆ ਵੱਡੇ, ਫਿਰ ਤੁਹਾਨੂੰ ਘਰੇ ਖਿਲਾਇਆ।
Oratorio ਬੰਦ ਆ।
ਓਰਾਤੋਰੀਓ ਬੰਦ ਆ ਭਾਈ, ਸੁਣ ਲਓ ਇਹਦੀ ਗੱਲ, ਦੱਸ ਦੇ ਲੈ।
ਹਾਂਜੀ, oratorio ਕਿਉਂਕਿ ਬੰਦ, ਕਿਉਂਕਿ diretto ਲਿਖਿਆ ਹੋਇਆ, ਕਿਉਂਕਿ c'era ਵੀ।
ਓਕੇ, ਲੋ ਜੀ, ਬਾਕੀ ਸਮਝ ਲਿਓ ਆਪੇ, ਇਕੱਠੀ ਜੀ ਕਰ ਲਿਓ। ਚੱਲ। ਬਹੁਤ ਸ਼ਰਾਰਤਾਂ ਕਰਦੇ ਤਿੰਨੇ ਜਣੇ, ਰਲ ਜੰਨੇ ਤਿੰਨੇ ਜਣੇ, ਫਿਰ ਬਹੁਤ ਸ਼ਰਾਰਤਾਂ ਕਰਦੇ ਆ ਇਹ। ਲੋ ਜੀ, ਹੁਣ ਅਸੀਂ ਆ ਗਏ ਓਰਾਤੋਰੀਓ ਤੋਂ ਵਾਪਸ। ਉਹ ਜਾਂਦੀ ਪ੍ਰਭਗੁਣ, ਉਹਦੇ ਮੂਹਰੇ ਰਸਮ ਹੈ, ਮੈਂ ਤੇ ਜੋਬਨ ਪਿੱਛੇ ਆ ਰਹੇ ਹਾਂ। ਹੈਗਾ ਪ੍ਰਭਗੁਣ ਦਾ ਘਰ, ਆਹ ਹੈਗਾ ਸਾਡਾ ਘਰ। ਬਸ ਬਸ, ਹੁਣ ਟੱਪਣਾ ਨਹੀਂ ਬਾਹਲਾ। ਅੱਛਾ, ਨਹਾ ਲਏ ਦੋਹੇ, ਨਹਾ ਲਏ, ਉਹ ਵੀ ਨਹਾ ਲਿਆ।
ਚੁੱਪ ਚੁੱਪ, ਹੈ ਨਾ, ਮੈਂ ਨਹਾ ਲਿਆ। ਹੈ ਨਾ, ਸਾਡੇ ਇੱਕ ਛੋਟਾ ਜਿਹਾ ਬੱਚਾ ਆਇਆ ਸੀ ਦੁਪਹਿਰ ਨੂੰ।
ਹਾਂ।
ਜੋਬਨ ਨਾ ਫਿਰ ਉਹਨੂੰ ਖੇਡਾਂ ਲਈ ਦਿੰਦਾ ਤਾ।
ਹਾਂ।
ਤੇ ਉਹਨੇ ਮਾਰਕਸ ਲੁਕੋ ਗਿਆ।
ਮੇਰੇ ਕੋਲ ਦੋ ਖੇਡਾਂ ਹੈ ਛੋਟੀਆਂ, ਉਹ ਵੀ ਮੇਰੇ ਕੋਲ ਰੱਖੀਆਂ ਹੋਈਆਂ, ਉਹ ਮੇਰੀਆਂ ਫੇਵਰੇਟ ਆ।
ਓਕੇ।
ਮੈਂ ਕਿਸੇ ਨੂੰ ਦਿੰਦਾ ਨਹੀਂ।
ਚੱਲ ਠੀਕ ਹੈ। ਲੋ ਜੀ, ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਬਾਕੀ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੇਂ ਬਲੌਗ ਦੇ ਵਿੱਚ। ਨਵਾਂ ਟੂਰ ਕਰਦੇ ਆ ਆਪਾਂ ਤਿਆਰ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਨਵੀਂ ਨਵੀਂ ਲੋਕੇਸ਼ਨਾਂ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।